ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪਣੇ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਆਪਾਂ ਬਹੁਤ ਹੀ ਟੇਸਟੀ, ਸਵਾਦਿਸ਼ਟ ਤੇ ਝਟਪਟ ਬਣਨ ਵਾਲੀ ਮਕਰੋਨੀ ਬਣਾਵਾਂਗੇ ਤੇ ਇਹ ਆਪਾਂ ਬਿਲਕੁਲ ਪਹਿਲਾਂ ਨਹੀਂ ਉਬਾਲ ਕੇ ਰੱਖਾਂਗੇ ਤੇ ਆਪਾਂ ਮਿੰਟ ਵਿੱਚ ਹੀ ਇਹਨੂੰ ਝਟਪਟ ਬਣਾ ਕੇ ਤਿਆਰ ਕਰ ਲਾਂਗੇ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਮਕਰੋਨੀ ਲੈ ਲਈ ਸੀਗੀ ਤੇ ਨਾਲ ਹੀ ਆਪਾਂ ਇੱਕ ਬਰੀਕ ਟਮਾਟਰ ਕੱਟ ਲਏ ਸੀ ਤੇ ਨਾਲ ਹੀ ਆਪਾਂ ਆਲੂ ਤੇ ਪਿਆਜ਼ ਵੀ ਬਰੀਕ ਬਰੀਕ ਕੱਟ ਲਏ ਸੀਗੇ। ਤੁਸੀਂ ਚਾਹੋ ਤਾਂ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ ਜੋ ਤੁਹਾਨੂੰ ਪਸੰਦ ਹੈਗੀਆਂ। ਤੇ ਇੱਧਰ ਆਪਣੇ ਇੰਗਰੀਡੀਐਂਟਸ ਸਾਰੇ ਤਿਆਰ ਹੋ ਗਏ ਸੀਗੇ ਤੇ ਇੱਕ ਆਪਾਂ ਛੋਟੀ ਕੜਾਈ ਵਿੱਚ ਸਰੋਂ ਦਾ ਤੇਲ ਗਰਮ ਕੀਤਾ ਸੀ, ਇੱਕ ਛੋਟਾ ਚਮਚ ਹੀ, ਉਹਦੇ ਵਿੱਚ ਜੀਰੇ ਦਾ ਤੜਕਾ ਲਗਾਇਆ ਸੀ ਤੇ ਨਾਲ ਹੀ ਆਪਾਂ ਥੋੜਾ ਜਿਹਾ ਲਸਣ ਤੇ ਅਦਰਕ ਐਡ ਕਰ ਲਿਆ ਸੀ। ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ। ਇਸ ਤੋਂ ਬਾਅਦ ਹੀ ਆਪਾਂ ਬਰੀਕ ਕੱਟੇ ਹੋਏ ਪਿਆਜ਼ ਤੇ ਆਲੂ ਪਾ ਲਏ ਸੀਗੇ। ਤੁਸੀਂ ਚਾਹੋ ਤਾਂ ਆਲੂ ਸਕਿਪ ਵੀ ਕਰ ਸਕਦੇ ਹੋ, ਹੋਰ ਸਬਜ਼ੀਆਂ ਜੋ ਤੁਹਾਨੂੰ ਪਸੰਦ ਆ ਉਹ ਐਡ ਕਰ ਸਕਦੇ ਹੋ। ਬਹੁਤ ਹੀ ਟੇਸਟੀ ਜੀ ਆਪਣੀ ਇੱਕ ਮਕਰੋਨੀ ਦੀ ਰੈਸਪੀ ਬਣ ਕੇ ਤਿਆਰ ਹੋਊਗੀ ਤੇ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਧੀਮੀ ਅੱਗ ਤੇ ਹੀ ਬਣਾਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਟਮਾਟਰ ਐਡ ਕਰਾਂਗੇ। ਇਹਨੂੰ ਵੀ ਆਪਾਂ ਐਦਾਂ ਹੀ ਤਿੰਨ ਚਾਰ ਮਿੰਟ ਲਈ ਬਣਾਵਾਂਗੇ ਤੇ ਵੇਖੋ ਕਿੰਨਾ ਵਧੀਆ ਜਿਹੜਾ ਆਪਣਾ ਮਸਾਲਾ ਜਿਹਾ ਬਣ ਕੇ ਤਿਆਰ ਹੋ ਜਾਊਗਾ, ਬਹੁਤ ਹੀ ਟੇਸਟੀ। ਤੇ ਇਹਦੇ ਵਿੱਚ ਹੁਣ ਆਪਾਂ ਹਰੀਆਂ ਮਿਰਚਾਂ ਬਰੀਕ ਕੱਟੀਆਂ ਉਹ ਪਾਵਾਂਗੇ। ਤੁਸੀਂ ਚਾਹੋ ਤਾਂ ਇਹ ਵੀ ਸਕਿਪ ਕਰ ਸਕਦੇ ਹੋ, ਜ਼ਿਆਦਾ ਸਪਾਈਸੀ ਨਹੀਂ ਬਣਾਉਣਾ ਤਾਂ। ਬਹੁਤ ਹੀ ਟੇਸਟੀ ਜੀ ਆਪਣੀ ਜਿਹੜੀ ਮਕਰੋਨੀ ਬਣ ਕੇ ਤਿਆਰ ਹੋਊਗੀ। ਇਹਦੇ ਵਿੱਚ ਹੁਣ ਆਪਾਂ ਬੇਸਿਕ ਮਸਾਲੇ ਐਡ ਕੀਤੇ ਸੀ, ਜਿਹਦੇ ਵਿੱਚ ਲਾਲ ਮਿਰਚਾਂ, ਧਨੀਆ ਪਾਊਡਰ, ਹਲਦੀ ਤੇ ਨਮਕ ਸਵਾਦ ਅਨੁਸਾਰ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਇੱਕ ਦੋ ਮਿੰਟ ਲਈ ਪਕਾਇਆ ਸੀ ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਲਿਆ ਸੀਗਾ। ਦੋ ਕੱਪ ਆਪਾਂ ਪਾਣੀ ਐਡ ਕੀਤੇ ਸੀਗੇ ਤੇ ਹੁਣ ਪਾਣੀ ਦੇ ਉਬਾਲ ਆਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਮੈਗੀ ਮਸਾਲਾ ਐਡ ਕਰ ਦਾਂਗੇ। ਅਗਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਐਡ ਕਰ ਸਕਦੇ ਹੋ, ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈਗਾ ਮੈਗੀ ਮਸਾਲਾ ਐਡ ਕਰਨ ਨਾਲ। ਤੇ ਹੁਣ ਉਬਾਲ ਆਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਸਾਰੇ ਮਸਾਲੇ ਨੂੰ ਆਪਾਂ ਮਿਕਸ ਕਰ ਲਾਂਗੇ ਤੇ ਇਦਾਂ ਹੀ ਉਬਾਲ ਆਪਣਾ ਵਧੀਆ ਜਦੋਂ ਆਉਣ ਲੱਗ ਜੂਗਾ ਦੁਬਾਰਾ ਫੇਰ, ਤੇ ਇਹਦੇ ਵਿੱਚ ਆਪਾਂ ਆਪਣੀ ਮਕਰੋਨੀ ਐਡ ਕਰਾਂਗੇ। ਦੇਖੋ ਆਪਾਂ ਬਿਲਕੁਲ ਵੀ ਨਹੀਂ ਉਬਾਲੀ ਹੋਈ ਸੀਗੀ, ਸੁੱਕੀ ਸੀਗੀ, ਆਪਾਂ ਇਦਾਂ ਹੀ ਐਡ ਕਰ ਲਿਆ ਸੀਗਾ। ਤੇ ਹੁਣ ਪਾਣੀ ਵਿੱਚ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ ਤੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਲਈ ਇਦਾਂ ਹੀ ਢੱਕ ਕੇ ਮੀਡੀਅਮ ਟੂ ਹਾਈ ਫਲੇਮ ਤੇ ਹੀ ਪਕਾਵਾਂਗੇ ਤੇ ਬਹੁਤ ਹੀ ਵਧੀਆ ਆਪਣੀ ਮਕਰੋਨੀ ਬਣ ਕੇ ਤਿਆਰ ਹੋਊਗੀ। ਤੁਸੀਂ ਪੂਰੀ ਵੀਡੀਓ ਦੇ ਨਾਲ ਜੁੜੇ ਰਹੋ। ਤੇ ਇਦਾਂ ਹੀ ਆਪਾਂ ਢੱਕ ਕੇ ਇਹਨੂੰ ਪੰਜ ਸੱਤ ਮਿੰਟ ਲਈ ਬਣਾਇਆ ਸੀ ਤੇ ਦੇਖੋ ਆਪਣੀ ਮਕਰੋਨੀ ਫੁੱਲ ਕੇ ਕਿੰਨੀ ਵਧੀਆ ਬਣ ਗਈ ਹੈਗੀ ਤੇ ਬਿਲਕੁਲ ਵੀ ਨਹੀਂ ਘੁਲੀ ਸੀ। ਤੇ ਇਦਾਂ ਹੀ ਆਪਾਂ ਬਿਲਕੁਲ ਮੀਡੀਅਮ ਫਲੇਮ ਤੇ ਹਜੇ ਹੋਰ ਇਹਨੂੰ ਪਕਾਵਾਂਗੇ ਤਾਂ ਕਿ ਜੋ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਜੇ। ਪਰ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਵਧੀਆ ਖਿਲੀ ਖਿਲੀ ਬਣੀ ਹੈ ਤੇ ਬਿਲਕੁਲ ਵੀ ਨਹੀਂ ਘੁਲੀ ਸੀ ਤੇ ਨਾ ਹੀ ਆਪਾਂ ਨੂੰ ਉਬਾਲਣ ਦੀ ਲੋੜ ਪਈ ਸੀ ਤੇ ਚਿਪਚਿਪੀ ਤਾਂ ਬਿਲਕੁਲ ਨਹੀਂ ਬਣੀ। ਵੇਖੋ ਕਿੰਨੀ ਵਧੀਆ ਖਿਲੀ ਖਿਲੀ ਬਣੀ ਸੀਗੀ। ਜਿਹੜਾ ਸਾਰਾ ਪਾਣੀ ਸੁੱਕ ਗਿਆ ਸੀਗਾ ਤੇ ਹੁਣ ਇਹਨੂੰ ਆਪਾਂ ਸੌਸ ਦੇ ਨਾਲ ਸਰਵ ਕਰਾਂਗੇ। ਬਹੁਤ ਹੀ ਟੇਸਟੀ ਝਟਪਟ ਜੀ ਆਪਣੀ ਮਕਰੋਨੀ ਬਣ ਕੇ ਤਿਆਰ ਹੋ ਗਈ ਸੀਗੀ, ਨਾ ਹੀ ਆਪਾਂ ਇਹਨੂੰ ਉਬਾਲਿਆ ਸੀ ਤੇ ਤੁਸੀਂ ਵੇਖੋ ਕਿੰਨੀ ਵਧੀਆ ਬਣੀ ਹੈਗੀ ਆ। ਉਬਾਲਣ ਤੋਂ ਬਿਨਾਂ ਵੇਖੋ ਬਿਲਕੁਲ ਖਿਲਰੀ ਖਿਲਰੀ ਜੀ ਬਣੀ ਹੈਗੀ ਤੇ ਟੇਸਟੀ ਤਾਂ ਬਹੁਤ ਹੀ ਜ਼ਿਆਦਾ ਸੀਗੀ। ਤੁਸੀਂ ਸਵਾਦ ਅਨੁਸਾਰ ਆਪਣੇ ਮਸਾਲੇ ਵਧਾ ਘਟਾ ਸਕਦੇ ਹੋ ਤੇ ਪਰ ਬਹੁਤ ਹੀ ਵਧੀਆ ਬਣੀ ਸੀ। ਤੇ ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਟੇਸਟੀ ਜੀ ਮਕਰੋਨੀ।
ਵੀਡੀਓ ਵੇਖਣ ਲਈ ਧੰਨਵਾਦ।